ਪੰਜਾਬ ਦੇ ਵਿੱਤ ਕਰ ਅਤੇ ਆਫਕਾਰੀ ਮੰਤਰੀ ਹਰਪਾਲ ਸਿੰਘ ਛਿਮਾ ਨੇ ਪਟਿਆਲਾ ਵਿਖੇ ਆਫਕਾਰੀ ਤੇ ਕਰ ਵਿਭਾਗ ਦੇ ਮੁੱਖ ਦਫ਼ਤਰ ਵਿਖੇ ਅਚਨਚੇ ਚੈਕਿੰਗ ਕੀਤੀ ਮੰਗਲਵਾਰ ਦੁਪਹਿਰ ਦੇ ਖਾਣੇ ਦੇ ਤੁਰੰਤ ਬਾਅਦ ਪਟਿਆਲਾ ਪੁੱਜੇ ਹਰਪਾਲ ਸਿੰਘ ਛਿਮਾ ਨੇ ਆਫਕਾਰੀ ਕਮਿਸ਼ਨਰ ਦੇ ਨਾਲ ਆਫਕਾਰੀ ਤੇ ਕਰ ਵਿਭਾਗ ਦੇ ਮੁੱਖ ਦਫ਼ਤਰ ਵਿਖੇ ਅਚਨਚੇ ਚੈਕਿੰਗ ਕਰਦਿਆਂ ਵੱਖ-ਵੱਖ ਬ੍ਰਾਂਚਾਂ ਵਿੱਚ ਜਾ ਕੇ ਜਾਇਜ਼ਾ ਲਿਆ ਅਤੇ ਇੱਥੇ ਤੇ ਨਾ ਤਾਂ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਹਾਜ਼ਰੀ ਜਾਂਚਣ ਦੇ ਨਾਲ-ਨਾਲ ਉਨ੍ਹਾਂ ਦੀ ਮੇਜ਼ਾਂ ਉੱਤੇ ਪਈਆਂ ਫਾਈਲਾਂ ਦੀ ਵੀ ਜਾਂਚ ਕੀਤੀ ਜੀ ਜੀ ਸਰ ਅੱਜ ਕ੍ਰੈਡਿਟ ਡਿਪਾਰਟਮੈਂਟ ਦੇ ਵਿੱਚ ਤੁਸੀਂ ਅੱਜ ਇੱਕ ਮਿੰਟ ਯਾਰ ਸਰ ਕ੍ਰੈਡਿਟ ਡਿਪਾਰਟਮੈਂਟ ਦੇ ਵਿੱਚ ਆ ਜਾਜਣ ਚੈੱਕ ਕੀਤੀ ਸਰ ਅੱਜ ਸਹਿਜ ਐਂਟੈਕਸਿਸ਼ਨ ਭਵਨ ਦੇ ਅੰਦਰ ਆਇਾਂਗੇ ਕਿਉਂਕਿ ਕਾਫੀ ਵਾਰ ਸੇ ਤੋਂ ਸਾਡੇ ਅਫਸਰ ਸਰਵਾਂ ਨੂੰ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਕਾਫੀ ਸਰੀਆਂ ਫਾਈਲਾਂ ਚ 2 ਦਿਨ ਦਾ 3 ਦਿਨ ਦਾ 4 ਦਿਨ ਦਾ ਡਿਲੇ ਹੋ ਜਾਂਦਾ ਯਾਨੀ ਕਿ ਫਾਈਲ 2-3 ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਾਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵਧ ਜਾਂਦੇ ਨੇਗੇ ਸੋ ਸ਼ਿਕਾਇਤ ਬਿਲੀ ਸੀ ਆ ਚੈਕਿੰਗ ਕੀਤੀ ਹੈਗੀ ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲੈਕਟ ਕੀਤਾਗਾ ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ ਚ ਲਿਆਗਾ ਉਸ ਰਿਕਾਰਡ ਨੂੰ ਦੇਖਾਂਗੇ ਜਿਹਦਾ ਵੀ ਜਿਸ ਵੀ ਅਫੀਸਰ ਦੀ ਜਿਸ ਵੀ ਕਲਰਕ ਦੀ ਅਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਫੀਸਰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰਕਾਰ ਮੈਸੇਜ ਬੜਾ ਸਪਸ਼ਟਾ ਕਿ ਕੋਈ ਵੀ ਫਾਈਲ ਕਿਸੇ ਵੀ ਅਫੀਸਰ ਕੋਲੇ ਜਦੋਂ ਆਉਂਦੀ ਆ ਤਾਂ ਤੁਰੰਤ ਵਿਦਰਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆਗਾ ਉਸ ਟਾਈਮ ਦੇ ਦੌਰਾਨ ਤੁਸੀਂ ਉੱਤੇ ਐਕਸ਼ਨ ਲਓ ਜੋ ਵੀ ਤੁਹਾਡਾ ਫੈਸਲਾ ਬਣਦਾਗਾ ਫੈਸਲਾ ਪੋਜ਼ਿਟਿਵ ਨੈਗੇਟਿਵ ਦੀ ਮੈਂ ਗੱਲ ਨਹੀਂ ਕਰਦਾ ਫੈਸਲਾ ਜਿਹੜਾ ਹੈਗਾਗਾ ਉਹਦੇ ਤੇ ਲੈਣਾ ਪੜਦਾ ਜੇ ਫੈਸਲਾ ਨਹੀਂ ਲੈਂਦੇ ਤਾਂ ਇਟ ਮੀਨਸ ਇੱਕ ਇਤਨਾ ਕਿਤੇ ਕ腐ਸ਼ਨ ਵੱਲ ਉਂਗਲ ਜਾਂਦੀ ਆ ਡਿਲੇ ਵੀ ਜਿਹੜੀ ਹੁੰਦੀ ਆ ਕਿਸੇ ਕੰਮ ਚ ਡਿਲੇ ਕਰਨਾ ਉਹ ਵੀ ਵੈਸੇ ਮਨ ਦਾ ਕ腐ਸ਼ਨ ਹੀ ਮੰਨੀ ਜਾਂਦੀ ਆ ਸੋ ਇਸ ਗੱਲ ਕਰਕੇ ਬਿਲਕੁਲ ਟੋਲਰੇਟੇਡ ਕੀਤਾ ਜਾਊਗਾ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇੱਕ ਤੋਂ ਵਿਅਕਤੀ ਜਿਹੜੇ ਨੇਗੇ ਗੈਰ ਹਾਜ਼ਰ ਦੇਗੇ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਸਰ ਸਾਹਿਬ ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜੀ ਕਾਫੀ ਚੋਰੀ ਫੜੀ ਸੀ ਵਾਧਾ ਹੋਇਆ ਸੀ ਲੱਗਦਾ ਵੀ ਦੁਬਾਰਾ ਉਸ ਤਰ੍ਹਾਂ ਦੀ ਤੁਸੀਂ ਅਟੈਂਸ਼ਨ ਚੀ ਚੈਕਿੰਗ ਕਰੋਗੇ ਬਿਲਕੁਲ ਆਉਣ ਵਾਲੇ ਸਮੇਂ 'ਚ ਚੈਕਿੰਗ ਕਰਾਂਗੇ ਜੀ ਕੱਲੇ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਨੇਗੇ ਉਹਨਾਂ ਨੂੰ ਫੜਨਾ ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਾਹਿਬਾਨ ਦਾ ਕੰਮ ਹੁੰਦਾ ਹੈਗਾ पर लेकिन समय-समय पर समय मैं भी खुद जाऊंगा ताकि ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅੱਛੇ ਤਰੀਕੇ ਨਾਲ ਕੰਮ ਕਰਦੇ ਰਹਿਣ ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮਿਲੇ ਬਲ ਮਿਲੇ ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾ ਹੈਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅੱਛੇ ਤਰੀਕੇ ਨਾਲ ਹੋ ਕੰਮ ਕਰਦੀ ਉਹਨੂੰ ਤਾਕਤ ਮਿਲਦੀ ਹੈ थैंक यू सर थैंक यू सर ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ